ਗੁਰਦੁਆਰਾ ਛੇ ਹਟਾ ਸੈਵਿਕੀ ਸਾਲਾਨਾ ਬਸੰਤ ਪੰਚਮੀ ਜੋੜ ਮੇਲ ਦੇ ਕਰੋ ਦਰਸ਼ਨ ਹਰ ਸਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਗੁਰਦੁਆਰਾ ਛੇ ਹਟਾ ਸੈਵਿਕੀ ਬਸੰਤ ਪੰਚਮੀ ਦਾ ਜੋੜ ਮੇਲ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਗੁਰੂ ਅਰਜਨ ਦੇਵ ਪਾਸ਼ਾ ਨੇ ਇਸ ਅਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦੀ ਖੁਸ਼ੀ ਵਿੱਚ ਛੇ ਹਟਾ ਵਾਲਾ ਖੂਹ ਲਗਵਾਇਆ ਸੀ ਤੇ ਨਾਲ ਹੀ ਬਚਨ ਕੀਤੇ ਸਨ ਕਿ ਜੋ ਵੀ ਇਸ ਅਸਥਾਨ ਤੇ ਇਸ਼ਨਾਨ ਕਰੇਗਾ ਉਸ ਨੂੰ ਪੁੱਤਰਾ ਦੀ ਦਾਤ ਮਿਲੇਗੀ ਤੇ ਜਿਹੜੇ ਬੱਚੇ ਨੂੰ ਮਾਸ ਨਹੀਂ ਚੜਦਾ ਉਹ ਇੱਥੇ ਇਸ਼ਨਾਨ ਕਰਕੇ ਤੰਦਰੁਸਤ ਹੋਣਗੇ ਆਓ ਤੁਹਾਨੂੰ ਇਸ ਜੋੜ ਮੇਲ ਦੇ ਤੇ ਇਥੋਂ ਦੇ ਲੋਕੀਂ ਨਜ਼ਾਰਿਆਂ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਨਾਲ ਹੀ ਪ੍ਰਬੰਧਕਾਂ ਵੱਲੋਂ ਸਾਂਝਾ ਕੀਤਾ ਇਤਿਹਾਸ ਵੀ ਸੁਣਾਉਂਦੇ ਹਾਂ ਕੀ ਨਾ ਆ ਨਾ ਕੋ ਅਮਰ ਜੀ ਕਰੋ ਕੀ ਜਨਾ ਜਾਂਦੇ ਅਜੋ ਸੰਦਾ ਦਿਹਾੜਾ ਬਸ ਬਹੁਤ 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 ਦੇ ਲਈ ਜਾਵੜ ਦੇਖੀ ਲੰਗਰ ਕੀਤਾ ਕਿਸ ਤਰ੍ਹਾਂ ਦਾ ਲੱਗ ਰਿਹਾ ਬਹੁਤ ਲੱਗਿਆ ਜੀ ਮਹਾਰਾਜੀ ਬੜਾ ਬਤਿਆ ਕੀਤਾ ਇਸ ਜਾਵੜ ਦੀ ਬਹੁਤ ਸੋਹਣੀ ਹੋਈ ਆ ਬਾਕੀ ਬੱਚੇ ਆਨੰਦ ਲੈ ਰਹੇ ਆ ਵੇਖੋ ਤੁਸੀਂ ਗੁੱਡੀਆਂ ਡਾ ਰਹੇ ਆ ਹਉਟ ਰਹੇ ਆ ਹਰ ਸਾਲ ਆਉਂਦੇ ਆ ਜੀ ਹਾਂਜੀ ਹਰ ਸਾਲ ਆਉਂਦੇ ਆ ਹਾਂਜੀ ਹਰ 15 20 ਸਾਲ ਹੋ ਗਏ ਹਾਂਜੀ ਹਰ ਮਹੀਨੇ ਆਨੇ ਆਹੀ ਪਰ ਪਸੰਦ ਪਹਿਚੀ ਸਾਲ ਬਾਅਦ ਆਉਂਦੀ ਹੈ ਜਰੂਰ ਆਉਣੇ ਬੱਚੇ ਦਾ ਹਾਂਜੀ ਕੀ ਨਾ ਆਵੇ ਜੀ ਨਵਤੇਜ ਸਿੰਘ ਜੀ ਕੀ ਕਹਿਣਾ ਜਾਂਦੇ ਆ ਜੀ ਗੁਰਦੁਆਰਾ ਸਾਹਿਬ ਨਰਪਸੰਦ ਜੀ ਲਈ ਪਹੁੰਚੇ ਹਾਂ ਸੰਗਤ ਦੇ ਅੜਾ ਨੰਨਬਜੀ ਵੀ ਕੀਤੀ ਜਾ ਰਹੀ ਹੈ ਨਰਪਸੰਦ ਵੀ ਹੋਏ ਹੋ ਕਿੰਨੀ ਖੁਸ਼ੀ ਮੈਨਾਂ ਉਹ ਕਹਿ ਸਕਦੇ ਕਿ ਮੈਨੂੰ ਕਿੰਨੀ ਖੁਸ਼ੀ ਹੋਈ ਮੜੀ ਕੋਈ ਇੰਨੀ ਕਿਰਪਾ ਪਰਮਾਰਮਾ ਦੀ ਨਜ਼ਾਰਾ ਆਉਂਦਾ ਬੁਰਾ ਵੇਖੰਦਾ ਵੀ ਮੱਥਾ ਟੇਕਣ ਗਏ ਆ ਤੇ ਆਨੰਦ ਆ ਗਿਆ ਵਾ ਵੀ ਸਵਰਗ ਸਵਰਗ ਆਏ ਸਵਰਗ ਚ ਆਈ ਮੈਨਾਂ ਮੈਂ ਤਨੀ ਕਿਰਪਾ ਮਹਾਰਾ ਜੀ ਦੀ ਬੜੀ ਕਿਰਪਾ ਮਹਾਰਾ ਦੀ ਬਹੁਤ ਸੋਹਣਾ ਲੱਗਦਾ ਮਜ਼ਾ ਆਉਂਦਾ ਵੇਖੰਦਾ ਕੋਈ ਗੁੜੀਆਂ ਡਾਉਂਦੇ ਪਟੰਗਾ ਡਾਉਂਦੇ ਆ ਇੰਜੋਏ ਆਪਣਾ ਕਰਦੇ ਗੁਰੂ ਘਰ ਮ ਆਦੇ ਮਰ ਵੀ ਬੜੀ ਕਿਰਪਾ ਮਾਰਾਈ ਦੀ ਤੇ ਮਰ ਵੀ ਹਰ ਕੋਈ ਬੰਦਾ ਆਇਆ ਹੈ ਭਾਵੇਂ ਹਿੰਦੂ ਹੈ ਭਾਵੇਂ ਮੁਸਲਮਾਨ ਹੈ ਕੋਈ ਵੀ ਆਇਆ ਵਾ ਸਾਰੇ ਇੱਥੇ ਆਏ ਆ ਬੜੀ ਕਿਰਪਾ ਮਾਰਾਈ ਦੀ ਬੜੀ ਬੜਾ ਮਜ਼ਾ ਆਉਂਦਾ ਬੱਚੇ ਆ ਮੇਰੀ ਫੈਮਿਲੀ ਸਾਰੇ ਨਾਲ ਆਈ ਹੈ ਉਹ ਤੇ ਅਸੀਂ ਮਨ ਵਿਚੇ ਆਏ ਆ 9 ਵਜੇ ਤੇ ਸ਼ਮਾ ਪੈ ਗਏ ਆ ਹਾਂ ਬਹੁਤ ਮੜਾ ਮਜ਼ਾ ਆਉਂਦਾ ਫਿਰ ਇੰਜੋਏ ਕਰ ਰਹੇ ਆਗੇ ਇਹ ਲੋਕੀ ਇਹ ਸਾਬਤ ਤਿਹਾਰ ਹੁੰਦਾ ਵਾ ਲੋਕੀ ਆਪਣੀ ਮौज-ਮਸਤੀ ਕਰਦੇ ਆ ਗੁਰੂ ਘਰ ਆਉਂਦੇ ਆ ਨਾਮ ਜਪਦੇ ਆ ਤੇ ਆਪਣਾ ਇੰਜੋਏ ਕਰਦੇ ਆ ਬੜਾ ਮਜ਼ਾ ਆਉਂਦਾ ਵਜ ਨਹੀਂ ਹਾਂਜੀ ਹਾਂਜੀ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਤਾਂ ਸਹਿਬ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ਼ਿਹਾਟਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਲਾਨਾ ਜੋੜ ਮੇਲਾ ਬਸੰਤ ਪੈਰੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਹਨ ਰਹਿائش ਲੰਗਰ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਹਨ ਸੰਗਤਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੈ ਇਸ ਲਈ ਸੰਗਤਾਂ ਹੋਰ ਵੀ ਜਿਹੜੀਆਂ ਵਾ ਵੱਧ ਤੋਂ ਵੱਧ ਪਹੁੰਚ ਰਹੀਆਂ ਹਨ ਇਹਨਾਂ ਲਈ ਪੂਖਤਾ ਪ੍ਰਬੰਧ ਕੀਤੇ ਗਏ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਇਹਦੇ ਚੈਨਲ ਦੇ ਪਹਿਲਾ ਸਾਰੀ ਸੰਗਤ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ ਜੀ ਉਸ ਤੋਂ ਇਲਾਵਾ ਇਹ ਜੋ ਪੰਛਤਮ ਬਸੰਤ ਪੰਚਮੀ ਦਾ ਪੁਰਬ ਜੋ ਹੈ ਇਸ ਪਾਵਨ ਪਵਿੱਤਰ ਸਤਨਗੁਰਦਵਾਰਾ ਸ਼੍ਰੀ ਛੇਹਟਾ ਸਾਹਿਬ ਜੀ ਕੋਲ ਮੈ ਜਾਂਦਾ ਪੰਚਮ ਪਾਸ਼ਾ ਧਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਸੁਪੁੱਤਰ ਤਾਂ ਤਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜਨਮ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਦੀ ਮੰਗ ਨੂੰ ਪੂਰਾ ਕਰਦੇ ਆ। ਇਹ ਪਾਣੀ ਦੀ ਕਿਲ ਤੋਂ ਦੂਰ ਕਰਦੇ ਆ। ਕੋਈ ਇੱਕ ਲਗਵਾਇ ਸੀ ਜਿਹਦੇ ਵਿੱਚ ਇੱਕ ਸਮੇਂ 6 ਮਨ ਹੋਂਸਕ ਚਲਾਈ ਜਾਂਦੀਆਂ ਸਨ। ਇਸ ਨਗਰ ਦਾ ਨਾਮ ਛੇ ਆਟਾ ਕਰਕੇ ਪ੍ਰਸਿੱਧ ਹੋਇਆ। ਪਰ ਮਹਾਰਾਜ ਜੀ ਨੇ ਆਪਣੇ ਮੁਖਾਰਬਿੰਚ ਹੋਏ ਵਰ ਦਿੱਤਾ ਪੁੱਤਰ, ਖੇਤ, ਣਾਰੀ ਜੋ ਮਾਸ, ਸੁਬਾਸ ਇਹ ਨਾ ਆਏ। ਇੱਕ ਬਰਸ ਮੈਂ ਸੁਤ ਰਹੇ ਸ਼੍ਰੀ ਗੁਰੂ ਆਸ ਫਰਮਾਏ ਜਿਸ ਕਿਸੇ ਬੀਬੀ ਭੈਣ ਦੇ ਘਰ ਬੱਚਾ ਨਾ ਹੁੰਦਾ ਹੋਵੇ, ਬਾਝ ਹੋਵੇ, ਇੱਕ ਸ਼ਰਧਾ ਭਾਵਨਾ ਦੇ ਨਾਲ 12 ਪੰਚਮੀਆਂ ਇਸ ਭਾਵਨ ਸਥ ਉਸਤੇ ਘਰ ਵਿੱਚ ਬਾਹਰ ਦੀ ਕਿਰਪਾ ਨਾਲ ਪੁੱਤਰ ਪੁੱਤਰੀ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ ਤੇ ਆਪ ਜੀ ਦੇਖ ਰਹੇ ਹੋ ਆਪਣੇ ਚਾਦਰ ਤੁਸੀਂ ਦੇਖਿਆ ਹੋਵੇਗਾ ਬਹੁਤ ਆਤ ਸੰਗਤਾਂ ਬੇਸ਼ੱਕ ਦੀ ਭਾਵੇਂ 11 ਪੰਚਮਿਆਂ ਵੀ ਭਰਦੀਆਂ ਨੇ ਪਰ ਇਹ ਜੋ ਬਸੰਤ ਪੰਚ ਜੋੜ ਮੇਲਾ ਹੈ ਇਹ ਬਹੁਤ ਹੀ ਉਤਸ਼ਾ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ ਜੀ ਇਸ ਦੇ ਵਿੱਚ ਐਤਕੀ ਵੀ ਬਹੁਤ ਭੁਗਤਾ ਪ੍ਰਬੰਧ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ ਸਭਾ ਸੁਸਾਇਟੀਆ ਵੱਲੋਂ ਉਲਾਕੇ ਦੇ ਸੰਗਤਾਂ ਵੱਲੋਂ ਹੋਰ ਵੀ ਪ੍ਰਬੰਧ ਕੀਤੇ ਗਏ ਨੇ ਮੈਂ ਆਪ ਦੇ ਚੈਨਲ ਦੇ ਬੇਨਤੀ ਕਰਾਂਗਾ ਕਿ ਆਪ ਜਿੰਨੀਆਂ ਸੰਗਤਾਂ ਜੀ ਇਹ ਚੈਨਲ ਦੇ ਦੇਖ ਰਹੇ ਹੋ ਸਾਰਿਆਂ ਨੂੰ ਹੱਥ ਜੋੜ ਕਰਕੇ ਬੇਨਤੀ ਜਰੂਰ ਪਾਤਸ਼ਾਹ ਦੇ ਪਾਵਨ ਸਥਾਨਾਂ ਉੱਪਰ ਪਹੁੰਚੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਸੰਤ ਪਾਏ ਦੇ ਮੁੱਖ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਇਸ ਸੰਤ ਪਾਏ ਦੇ ਮੇਲੇ ਤੇ ਸਾਨੂੰ ਵੀ ਦਾਸ ਨੂੰ ਮੱਥਾ ਟੇਕਣ ਦਾ ਸਮਾਂ ਪ੍ਰਾਪਤ ਹੋਇਆ ਹੈ ਮੈਂ ਆਣ ਕੇ ਜਦੋਂ ਮੇਲੇ ਦੇ ਵਿੱਚ ਦੇਖਿਆ ਸੰਗਤਾਂ ਬਹੁਤ ਹੀ ਉਤਸ਼ਾਹ ਨਾਲ ਤੇ ਬਹੁਤ ਹੀ ਸਜਾਜਾ ਪ੍ਰਬੰਧ ਸ਼ਰੋਣੀ ਕਮੇਟੀ ਦੇ ਮੈਂਬਰ ਸਾਹਿਬ ਵੱਲੋਂ ਸਾਡੇ ਸਾਰੇ ਹੀ ਚਿੰਨੀਆਂ ਸੋਸਾਇਟੀਆਂ ਨੇ ਉਹਨਾਂ ਨੂੰ ਬਹੁਤ ਵਧੀਆ ਕੀਤਾ ਗਿਆ ਲੰਗਰ ਦੇ ਪ੍ਰਬੰਧ ਦਵਾਨ ਦੇ ਵਿੱਚ ਹਰ ਥਾਂ ਥਾਂ ਤੇ ਸੰਗਤਾਂ ਬੜੇ ਉਤਸ਼ਾਹ ਨਾਲ ਤੇ ਪਿਆਰ ਨਾਲ ਇਸ ਪਸੰਤ ਪੰਚਮੀ ਦੇ ਮੇਲੇ ਨੂੰ ਮਨਾ ਰਹੀਆਂ ਹਨ ਇਸ ਪਸੰਤ ਪੰਚਮੀ ਤੇ ਸਹਾਇ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ